ਦਸੰਪੀਤਾ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੋਂ ਸਾਬ ਜਦਿਆ ਤੇ ਮਾਤਾ ਗੁਜਰਕੌਰ ਜੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਵੱਲੋਂ ਮੁਖ ਜੀਟੀ ਰੋਨਸ ਦੀ ਗੋਲ ਚੌਂਕ ਫਗਵਾੜਾ ਵਿਖੇ ਲੰਗਰ ਲਗਾਇਆ ਗਿਆ। ਇਸ ਦੌਰਾਨ ਜਿੱਥੇ ਪ੍ਰਬੰਧਕਾਂ ਵੱਲੋਂ ਬੜੇ ਹੀ ਆਧਾਤ ਤੇ ਅਧਿਕਾਰ ਸਹਿਤ ਲੰਘਸ਼ਿਕਾਇਆ ਗਿਆ ਉੱਥੇ ਹੀ ਉਹਨਾਂ ਚਾਰੋ ਸਹਿਬਜ਼ਾਦੇ ਅਤੇ ਮਾਤਾ ਗੁਜਰਕੌਰ ਜੀ ਨੂੰ ਨਮਨ ਕਰਦਿਆਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਇਸ ਤਰ੍ਹਾਂ ਸਮਾਜ ਸੇਵੀ ਮਲਕੀਅਤ ਸਿੰਘ ਰਗਭੋਤਰਾ ਨੇ ਵੀ ਚਾਰੋ ਸਹਿਬਜ਼ਾਦੇ ਅਤੇ ਮਾਤਾ ਗੁਜਰਕੌਰ ਜੀ ਨਮਨ ਕਰਦਿਆਂ ਸਮੂਹ ਸੰਗਤਾਂ ਨੂੰ ਇਹਨਾਂ ਦੁਆਰਾ ਦਰਸਾਏ ਹੋਏ ਮਾਰਗਦਰ ਦੇ ਚੱਲਦੇ ਆਪਨਾ ਜੀਵਨ ਸਫਲ ਕਰਨ ਦੀ ਅਪੀਲ ਕੀਤੀ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀ ਦਾ ਮਹੀਨਾ ਹੈ ਇਸ ਮਹੀਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜਿਹਦੇ ਸਾਰੇ ਪਰਿਵਾਰ ਨੇ ਇਸ ਦੇਸ਼ ਅਤੇ ਕੌਮ ਦੇ ਖਾਤਰ ਆਪਣੀ ਜਾਨ ਲਾ ਦਿੱਤੀ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਉਹਨਾਂ ਦੇ ਅੱਗੇ ਨਤਮਸਤ ਹੁੰਦੇ ਆ ਉਹਨਾਂ ਯਾਦ ਕਰਦਿਆਂ ਹੋਇਆ ਅੱਜ ਨਹਿਰੂ ਖੇਤਰ ਦੇ ਸਮੂਹ ਵਸਨੀਕਾਂ ਵੱਲੋਂ ਲੰਗਰ ਜੁੜਿਲ ਕੀਤਾ ਗਿਆ ਹੈ ਅੱਜ ਜਿਹੜਾ ਲੰਗਰ ਹੈ ਉਹ ਬਹੁਤ ਅਤੇ ਪ੍ਰਸ਼ਾਦ ਦਾ ਲੰਗਰ ਹੈ ਇਸ ਲੰਗਰ ਨੂੰ ਵਿਤਰਨ ਕਰਨ ਲਈ ਭਾਗੂਤ ਦਾ ਲੰਗਰ ਵਿਤਰਨ ਕਰਨੀ ਆਪਣੇ ਆਪ ਆਪ ਹਾਂ ਕਰਤਾ ਹੈ ਆਪਾਂ ਸਾਰੇ ਜਾਣਦੇ ਕਿ ਮੋਤੀ ਲਾਲ ਮਹਿਰਾ ਜਿਹੜਾ ਵਿਅਕਤੀ ਸੀ ਗੁਰੂ ਸਾਹਿਬ ਦੇ ਘਰ ਦਾ ਉਹ ਸੇਵਕ ਸੀ ਉਸ ਨੇ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਆਪਣੇ ਜਾਨ ਨੂੰ ਹੱਥਲੀ ਤੇ ਰੱਖ ਕੇ ਦੁੱਧ ਦੀ ਸੇਵਾ ਕੀਤੀ ਸੀ ਜਦੋਂ ਜਿਸ ਟਾਈਮ ਤੇ ਮਾਤਾ ਗੁਜਰੀ ਅਤੇ ਦੋਨੇ ਸਹਿਬਜ਼ਾਦਿਆਂ ਨੂੰ ਠੰਡੇ ਪੁਜਰ ਗੁਰਦ ਦੇ ਵਿੱਚ ਕੈਦ ਕੀਤਾ ਗਿਆ ਤਾਂ ਉਹ ਜਾਨ ਤੇ ਜੋਖਮ ਲੈ ਕੇ ਉਹਨਾਂ ਨੂੰ ਦੁੱਧ ਪਲਾਉਣ ਦੀ ਸੇਵਾ ਕੀਤੀ ਔਰ ਜਿਸ ਦੇ ਇੰਦੇ ਵਿੱਚ ਉਹਦੇ ਸਾਰੇ ਪਰਿਵਾਰ ਨੂੰ ਪੀੜ ਕੇ ਖਤਮ ਕਰ ਦਿੱਤਾ ਗਿਆ ਉਹਦੇ ਅੱਖਾਂ ਦੇ ਸਾਹਮਣੇ ਤੋਂ ਅੱਜ ਜਿੱਥੇ ਸਿੱਖ ਇਤਿਹਾਸ ਦੇ ਵਿੱਚ ਸੋਤੇ ਸਹਿਬਜ਼ਾਦਿਆਂ ਨੂੰ ਵੱਡੇ ਸਾਹਿਬ ਜਦਿਆਂ ਮਾਤਾ ਗੁਜਰ ਕੌਰ ਨੂੰ ਔਰ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਨੂੰ ਨਤਮਸਤਕਾਂ ਯਾਦ ਕਰਦੇ ਆ ਉਹਦੇ ਨਾਲ ਨਾਲ ਮੋਤੀ ਜੀ ਮਹਾਰਾਜ ਕਿੰਨੇ ਆਪਣੇ ਸਾਰਾ ਕੁਝ ਕੁਰਬਾਨ ਕਰਕੇ ਦੁੱਧਲੀ ਸੇਵਾ ਕੀਤੀ ਛੋਟੇ ਸਾਹਿਬ ਜਦ ਜਿਹੜੇ ਬੰਦੀ ਬਣਾਏ ਕੇ ਜਿਹੜੇ ਉਹਨ ਦੋ ਤਿੰਨ ਅੰਦਨਾਵਾ ਲੀਆਂ ਤਣਕੇ ਉਹਨਾਂ ਨੂੰ ਸ਼ਹੀਦ ਕਰਤਾ ਗਿਆ ਸੀਗਾ ਅੱਜ ਉਹਨੂੰ ਐਰਪੋਰਟ ਕੀਤਾ ਜਾ ਰਿਹਾ ਹੈ। ਸੋ ਆਓ ਸਾਰੇ ਰਲ ਕੇ ਇਹਨਾਂ ਮਹਾਨ ਸਿੱਧਾਂ ਕੇ ਨਤਮਸਤ ਹੋਈਏ ਅਤੇ ਮੋਤੀ ਲਾਲ ਮਹਾਰਾਜ ਜਿਨੇ ਸਾਨੂੰ ਸੱਚਾ ਮਾਰਗ ਚੱਲਣ ਦੇ ਸਾਨੂੰ ਰਸਤਾ ਦਿਖਾਇਆ ਉਹਦੇ ਚੱਲ ਕੇ ਸਾਰੀ ਸਿੱਖ ਦਾ ਭਲਾ ਕਰਨ ਦੇ ਲਈ ਅਰਦਾਸ ਕਰੀਏ। ਅੱਜ ਦੇ ਇਸ ਮੌਕੇ ਤੇ ਮੈਂ ਨਮਨ ਕਰਨਾ ਸਮੂਹ ਸ਼੍ਰੀਖਾਨ ਨੂੰ ਮੇਰੇ ਵੱਲੋਂ ਅਤੇ ਸੂ ਮੇਰੇ ਸਾਥੀਆਂ ਵੱਲੋਂ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ